ਸੁਰਜੀਤ ਸਿੰਘ ਢੇਰ, ਅੱਜ ਤੁਸੀਂ ਪਹੁੰਚੇ ਹੋ ਟਿਕਰੀ ਬਾਰਡਰ ਤੇ, ਕਿਵੇਂ ਦੇਖਦੇ ਹੋ ਅੱਜ?
ਉਹ ਬਾਈ ਹਾਂ, ਅੱਜ ਮੈਂ ਸਿੰਘੂ ਬਾਰਡਰ ਤੇ ਅੱਜ ਅੰਦੋਲਨ ਦਾ ਵੀ 38ਵਾਂ ਦਿਨ ਹੈ। ਅੱਜ ਅਸੀਂ ਇੱਧਰ ਟਿਕਰੀ ਦੇਖਣ ਆਏ ਵੀ ਇੱਥੇ ਆਪਣੇ ਸਾਥੀ ਸਾਡੇ ਕਾਮਰੇਡ ਹੈ, ਇਹਨਾਂ ਨੂੰ ਮਿਲਣ ਚੱਲੀਏ ਤੇ ਇੱਥੇ ਦਾ ਜੋ ਕੁਛ ਹੈ ਕਿਸਾਨੀ ਸੰਘਰਸ਼ ਬਾਰੇ ਉਹਨੂੰ ਅਸੀਂ ਆਪਣੇ ਹੱਥਾਂ ਨਾਲ ਦੇ ਚੁੱਕੀਏ। ਹਾਂ।
ਟਿਕਰੀ ਬਾਰਡਰ ਦੇ ਉੱਤੇ ਤੁਸੀਂ ਅੱਜ ਆਏ ਹੋ, ਦੂਜੀ ਵਾਰ ਟਿਕਰੀ ਬਾਰਡਰ ਤੇ ਆ ਗਏ ਹੋ, ਲੋਕਾਂ ਦੇ ਵਿੱਚ ਜਿਹੜਾ ਹੈ ਭਾਰੀ ਇਕੱਠ ਉਤਸ਼ਾਹ ਦੇਖ ਕੇ ਕਿਵੇਂ ਲੱਗਦਾ ਜੀ?
ਮੈਂ ਦੇਖ ਰਿਹਾ ਵੀ ਲੋਕਾਂ 'ਚ ਬਹੁਤ ਵੱਡਾ ਜਜ਼ਬਾ ਹੈ। ਜਿੰਨਾ ਸਿੰਘੂ ਬਾਰਡਰ ਤੇ ਤਾਂ ਮੈਂ ਲਗਾਤਾਰ ਰਿਹਾ ਹੈ, ਪਰ ਇੱਥੇ ਆ ਕੇ ਜਦ ਦੇਖਿਆ ਇੱਥੇ ਉੱਥੇ ਨਾਲੋਂ ਵੀ ਜ਼ਿਆਦਾ ਜਿਹੜੇ ਲੋਕ ਹੈ। ਮੈਂ ਬਹੁਤ ਲੰਬਾ ਤੁਰਿਆ, ਮੈਂ ਥੱਕ ਗਿਆ ਤੇ ਉਹ ਜਦੋਂ ਮੈਂ ਕਿਸੇ ਨੂੰ ਪੁੱਛਿਆ, ਉਹ ਕਹਿੰਦੇ ਅਜੇ ਤਾਂ ਹੋਰ ਬਹੁਤ ਹੈ। ਜਾਣੀ ਦਾ 15 ਕਿਲੋਮੀਟਰ ਦਾ ਮੈਂ ਸਮਝਦਾ ਵੀ ਘੱਟ ਤੋਂ ਘੱਟ ਜਿਹੜਾ ਇਹ ਜਾਮ ਲੱਗਿਆ ਵਾ ਹੈ, ਉੱਥੇ ਨਾਲੋਂ ਅਸੀਂ ਬਹੁਤ ਤਗੜੀ ਗਿਣਤੀ 'ਚ ਹੈ ਜਿਹੜੇ ਇੱਥੇ ਕਿਸਾਨ ਆਏ ਹੋਏ ਆ।
ਤੁਹਾਡੇ ਨਾਲ ਕੁਝ ਬੀਬੀਆਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਜੀ।
ਹਾਂ, ਇਹ ਬੀਬੀਆਂ ਸਾਡੀਆਂ ਹਰਿਆਣੇ ਦੀਆਂ ਐਡਵਾਂਸ ਸਨ, ਜਨਵਾਦੀ ਇਸਤਰੀ ਸਭਾ ਦੀਆਂ, ਜੋ ਦਿੱਲੀ ਦੀਆਂ ਇਹ ਆਈਆਂ ਬੀਬੀਆਂ। ਬੁਲਾ ਦੇ ਸਾਰੇ ਇਹਨਾਂ ਨੂੰ ਬੁਲਾ ਦੇ।
ਹਾਂ, ਤੁਹਾਡੇ ਨਾਮ ਕੀ ਹੈ ਜੀ?
मेरा नाम राजपति।
ਰਾਜਪਤੀ ਜੀ, ਅੱਜ ਤੁਸੀਂ ਸੰਘਰਸ਼ ਦੇ ਪਹੁੰਚੋ, ਟਿਕਰੀ ਬਾਰਡਰ ਤੇ ਆਏ ਹੋ, ਕਿਵੇਂ ਦੇਖਦੇ ਹੋ ਸੰਘਰਸ਼ ਨੂੰ?
संघर्ष को हम ये देख रहे हैं कि जो मोदी सरकार कर रहा है हमारे किसानों के साथ बहुत गलत कर रहा है। आज अगर मोदी सरकार ने काले कानूनों को वापस नहीं लिया तो हम किसानों के साथ पूरी दिल्ली के महिलाओं को रोड पे आना पड़ गया तो हम आएंगे।
कैसे देख रहे हो आज दिल्ली से टिकरी बॉर्डर में पहुंच गए, हरियाणा में आ गए हो संघर्ष के लिए, कैसे देख रहे हो इस सब संघर्ष को?
कर रहे हैं, जंतर मंतर पे भी कर रहे हैं। वापस नहीं लेंगे तब तक।
ਧਰਮਪਾਲ ਜੀ ਨਾਲ ਵੀ ਗੱਲ ਕਰਾਂਗੇ। ਧਰਮਪਾਲ ਜੀ, ਚੱਲ ਕੇ ਪਹੁੰਚ ਗਏ ਹੋ ਅੱਜ ਹਰਿਆਣੇ ਦੇ ਵਿੱਚ ਪਹੁੰਚ ਗਏ ਹੋ ਤੁਸੀਂ ਮੁਕਤਸਰ ਤੋਂ ਚੱਲ ਕੇ, ਕਿਵੇਂ ਦੇਖਦੇ ਹੋ ਸੰਘਰਸ਼ ਨੂੰ, ਕਿੱਥੇ ਤੱਕ ਜਿਹੜਾ ਉਲੀਕਿਆ ਸੀ, ਕਿੱਥੇ ਤੱਕ ਚੱਲੇ ਪਹੁੰਚ ਗਏ?
ਅਸੀਂ ਅੱਜ ਤੋਂ ਨਹੀਂ ਜੀ ਪਹੁੰਚੇ, ਵੈਸੇ 26 ਤਰੀਕ ਨੂੰ ਅਸੀਂ ਆ ਗਏ ਸੀ, ਜਿਹੜਾ ਕਿ ਅਸੀਂ ਇਹਨਾਂ ਦੇ ਹਰਿਆਣੇ ਦੇ ਜਿੰਨੇ ਬੈਰੀਕੇਡ ਆ ਉਹਨਾਂ ਨੂੰ ਤੋੜ ਕੇ ਉਸ ਤੋਂ ਬਾਅਦ ਅਸੀਂ ਲਗਾਤਾਰ ਹੀ ਉਸ ਦਿਨ ਤੋਂ ਲੈ ਕੇ ਇੱਥੇ ਡਟੇ ਹੋਏ ਆ ਤੇ ਲੋਕਾਂ ਦੀ ਸ਼ਮੂਲੀਅਤ ਸਾਡੇ ਨਾਲ ਦਿਨ ਬ ਦਿਨ ਵੱਧ ਰਹੀ ਹੈ, ਕਿਉਂਕਿ ਅਸੀਂ ਸੰਘਰਸ਼ ਜਿੰਨਾ ਚਿਰ ਇਸ ਨੂੰ ਫਤਿਹ ਨਹੀਂ ਕਰਕੇ ਜਾਵਾਂਗੇ ਓਨਾ ਚਿਰ ਅਸੀਂ ਪਿੱਛੇ ਬਿਲਕੁਲ ਨਹੀਂ ਪਿੱਛੇ ਹਟਾਂਗੇ। ਇਹ ਸਾਡਾ ਇੱਕ ਜਥੇਬੰਦੀਆਂ ਦਾ, 40 ਜਥੇਬੰਦੀਆਂ ਦਾ, ਦੇਸ਼ ਦੀਆਂ 500 ਤੋਂ ਉੱਪਰ ਜਥੇਬੰਦੀਆਂ ਦਾ ਇਹ ਫੈਸਲਾ ਹੋ ਚੁੱਕਿਆ ਕਿ ਜਿੰਨਾ ਚਿਰ ਇਹ ਕਾਨੂੰਨ, ਕਾਲੇ ਕਾਨੂੰਨ ਵਾਪਸ ਨਹੀਂ ਲੈਣਗੇ, ਓਨਾ ਚਿਰ ਬਿਲਕੁਲ ਅਸੀਂ ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ।
ਢੇਰ ਸਾਹਿਬ, ਆਪਾਂ ਦੇਖਿਆ ਕੱਲ੍ਹ ਤੁਹਾਨੂੰ ਕੁਝ ਇਹੋ ਜਿਹੇ ਬੱਚੇ ਵੀ ਮਿਲੇ ਜਿਹੜੇ ਤੁਹਾਡੀ ਪਾਰਟੀ ਦੇ ਜਾਂ ਤੁਹਾਡੀ ਜਥੇਬੰਦੀ ਦੇ ਸੀਗੇ, ਬੱਚੇ ਵੀ ਜਿਹੜੇ ਸੰਘਰਸ਼ ਵਿੱਚ ਪਹੁੰਚ ਗਏ।
ਇਹ ਬੱਚੇ ਭਗਵਾਨ ਜੀ, ਮੈਂ ਤੁਹਾਨੂੰ ਵੀ ਜਦੋਂ ਅਸੀਂ ਘਰੇ ਜਾਂਦੇ ਬੱਚੇ ਕਹਿੰਦੇ ਅਸੀਂ ਵੀ ਨਾਲ ਜਾਣਾ ਹੈ। ਬੱਚੇ ਆਪਣੇ ਮਾਂ ਪਿਓ ਨੂੰ ਮਜਬੂਰ ਕਰਿਆ ਕਰਦੇ। ਸਾਡੇ ਬੱਚੇ ਆਉਂਦੇ ਨਹੀਂ ਸੀ ਅੱਗੇ, ਲੇਕਿਨ ਹੁਣ ਜਦੋਂ ਇਹ ਕਿਸਾਨੀ ਸੰਘਰਸ਼ ਦੇਖਿਆ ਉਹਨਾਂ ਨੇ ਤਾਂ ਉਹ ਲਾਜ਼ਮੀ ਤੌਰ ਤੇ ਆਏ। ਮੇਰੀਆਂ ਭੈਣਾਂ ਵੀ ਆਈਆਂ ਵੀ ਹੁਣ ਜਿਹੜਾ ਅੰਦੋਲਨ ਹੈ ਉਹ ਆਮ ਬਣਦਾ ਜਾ ਰਿਹਾ। ਆਮ ਜਿਹੜੇ ਲੋਕਾਂ ਦੇ ਪਰਿਵਾਰ ਦੇ ਮੈਂਬਰ ਹੈ ਉਹ ਵੀ ਆ ਰਹੇ। ਕਿਸਾਨ ਜਥੇਬੰਦੀਆਂ ਵੱਲੋਂ ਵੀ ਸੱਦਾ ਹੈ ਵੀ ਆਪਣੇ ਜਿਹੜੇ ਰਿਸ਼ਤੇਦਾਰ ਆ ਪਰਿਵਾਰਾਂ ਦੇ ਮੈਂਬਰਾਂ ਨੂੰ ਇੱਥੇ ਜ਼ਰੂਰ ਪਹੁੰਚਾਓ। ਠੀਕ।
ਬਸ ਬਸ।
ਪਾਸ ਕੀਤਾ, ਰਾਜ ਸਭਾ ਵੀ ਪਾਸ ਕੀਤਾ, ਲੋਕਤੰਤਰ ਦਾ ਕਾਨੂੰਨ ਕਰਕੇ ਇਹਨਾਂ ਨੇ ਪਾਸ ਕਰਾਇਆ। 113 ਮੈਂਬਰ ਹੱਕ ਸੀ, 140 ਮੈਂਬਰ ਉਸ ਮਤੇ ਦੇ ਵਿਰੁੱਧ ਸੀ। ਇਹਨਾਂ ਨੇ ਆਵਾਜ਼ ਨਾਲ ਲੋਕਤੰਤਰ ਦਾ ਘਾਣ ਕਰਕੇ ਰਾਜ ਸਭਾ ਦਾ ਮਤਾ ਪਾਸ ਕੀਤਾ, ਕਿਉਂਕਿ 5 ਮਿੰਟ ਜਦੋਂ ਆਰਡੀਨੈਂਸ ਸੀ ਪੰਜਾਬ ਦੇ, ਜਿਨ੍ਹਾਂ ਨੇ ਪਹਿਲਾਂ ਆਜ਼ਾਦੀ ਦੇ ਗਵਰਨਰ ਸੀ, ਜਿਹੜੇ ਵੀ ਲੈਂਗੁਏਜ ਸੀ, ਪਾਲੇ ਸੀ, ਪੰਜਾਬੀ ਮੋਰਚਾ ਸੀ, ਉਹਨਾਂ ਕਿਸਾਨਾਂ ਨੇ, ਉਹਨਾਂ ਸਰਮੌਰ ਲੀਡਰਾਂ ਨੇ ਨਾ ਅਕਾਲੀਆਂ ਦੀ ਸੁਣੀ, ਨਾ ਕਿਸੇ ਕਾਰਨ ਸੁਣੀ, ਸਿਰਫ ਕਿਸਾਨੀ ਦੀ ਬਾਂਹ ਫੜ ਕੇ ਇੱਥੇ ਆਏ ਹੈ। ਮੈਂ ਵੀਰਾਂ ਨੂੰ ਬੇਨਤੀ ਕਰਦਾ, ਕਿਉਂਕਿ ਅਸੀਂ ਤਾਂ ਲੱਗੇ ਹੀ ਆ ਬੋਲਣ, ਅਸੀਂ ਤੁਹਾਨੂੰ ਸਮੇਂ ਸਮੇਂ ਤੇ ਦੱਸਦੇ ਰਹੇ ਹਾਂ। ਤੁਹਾਡਾ ਸਾਥ ਸਾਡੇ ਵਾਸਤੇ ਬੜਾ ਜ਼ਰੂਰੀ ਹੈ। ਤੁਸੀਂ ਪਿੱਠ ਸਾਡੀ ਪੂਰਦੇ ਆ ਤਾਂ ਅਸੀਂ ਇੱਥੇ।